ਨਰਾਤਿਆਂ ਤੋਂ ਮਗਰੋਂ ਇਹ ਦੋ ਦਾਨ ਘਰ ਤੋਂ ਦੋ ਕਿਲੋ ਮੀਟਰ ਦੂਰ ਬਿਨਾਂ ਇਹਨਾਂ ਲੋਕਾਂ ਨੂੰ ਦਾਨ ਕਰਨਾ, ਫਿਰ ਦੇਖਣਾ ਚਮਤਕਾਰ, ਦਿਨ ਬਦਲਦੇ ਤੁਹਾਡੇ। The Gyan T V channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਵੇਂ ਕਿ ਹੁਣ ਨਰਾਤੇ ਚੱਲ ਰਹੇ ਨੇ, ਤੁਸੀਂ ਸਾਰੇ ਜਾਣ ਹੀ ਰਹੇ ਹੋ, ਤੁਸੀਂ ਸਾਰਿਆਂ ਨੇ ਇਸ ਚੀਜ਼ ਨੂੰ ਜਿਹੜਾ ਹੈ ਉਹ ਵਿਚਾਰਿਆ ਹੀ ਹੈ। ਇਸ ਗੱਲ ਦੇ ਵਿੱਚ ਆਪਾਂ ਕੋਈ ਦੋ ਰਾਵਾ ਨਹੀਂ, ਆਪਾਂ ਸਾਰੇ ਹੀ ਵੇਖ ਰਹੇ ਹਾਂ ਜਿਹੜਾ ਸਮਾਂ ਸਾਡੇ ਤੇ ਚੱਲ ਰਿਹਾ ਹੈ ਗੁਰਮੁਖ ਪਿਆਰਿਓ। ਤੇ ਇਹ ਸਮਾਂ ਜਿਹੜਾ ਹੈ ਉਹ ਆਪਾਂ ਸਾਰੇ ਵੇਖ ਰਹੇ ਹਾਂ। ਔਰ ਨਰਾਤਿਆਂ ਦੇ ਵਿੱਚ ਸਭ ਤੋਂ ਵੱਧ ਦਾਨ ਪੁੰਨ ਕਰੋ ਜੀ, ਕੰਜਕਾਂ ਬਿਠਾਓ ਜੀ, ਇੰਝ ਕਰੋ ਜੀ, ਆਹ ਕਰੋ ਜੀ। ਸਾਧ ਸੰਗਤ, ਬੜਾ ਕੁਝ ਸਾਡੇ ਤੋਂ ਕਰਵਾਇਆ ਜਾਂਦਾ। ਤੇ ਯਾਦ ਰੱਖਿਓ ਵੀ ਅੱਜ ਕੰਜਕਾਂ ਪੂਜਦੇ ਹਾਂ, ਪਰ ਜਿਸ ਦਿਨ ਆਪਣੇ ਘਰੇ ਧੀ ਹੁੰਦੀ ਹੈ ਉਸ ਦਿਨ ਬੰਦਾ ਕਹਿੰਦਾ ਮੇਰੇ ਘਰ ਦੇ ਵਿੱਚ ਧੀ ਕਿਉਂ ਹੋ ਗਈ, ਤੇ ਬੰਦਾ ਫਿਰ ਸਭ ਤੋਂ ਵੱਧ ਇਮੋਸ਼ਨਲ ਫੀਲ ਕਰਦਾ ਵੀ ਮੇਰੇ ਘਰ ਦੇ ਵਿੱਚ ਧੀ ਹੋ ਗਈ ਜੀ, ਕਿਉਂ ਹੋ ਗਈ, ਇੰਝ ਹੋ ਗਿਆ, ਆਹ ਹੋ ਗਿਆ। ਤੇ ਸਾਧ ਸੰਗਤ, ਫਿਰ ਉਹਨਾਂ ਚੀਜ਼ਾਂ ਤੇ ਕਾਇਮ ਰਹੋ ਵੀ ਯਾਦ ਰੱਖਿਓ ਵੀ ਲੋਕਾਂ ਦੀਆਂ ਕੰਜਕਾਂ ਪੂਜਦੇ ਸਾਂ, ਅੱਜ ਤੇ ਮਾਲਕ ਨੇ ਸਾਨੂੰ ਆਪਣੇ ਘਰੇ ਹੀ ਕੰਜਕਾਂ ਦੇ ਦਿੱਤੀਆਂ, ਅਸੀਂ ਆਪ ਪੂਜੀਏ ਖਾਂ, ਸਤਿਕਾਰ ਕਰੀਏ। ਤੇ ਕੁੱਖਾਂ ਦੇ ਵਿੱਚ ਕਤਲ ਕਰਵਾਉਣ ਵਾਲੇ ਤੇ ਕਦੇ ਇੰਜ ਦੇਖੋ ਵੀ ਉਹ ਕਦੇ ਕੰਜਕਾਂ ਬਿਠਾਉਂਦੇ ਹੁੰਦੇ ਆ ਸਾਧ ਸੰਗਤ, ਪਰ ਆਪਣੇ ਮਨ ਨੂੰ ਠਠੋਰ ਕੇ ਵੇਖਿਓ ਵੀ ਕਦੇ ਅਸੀਂ ਆਪਣੀ ਕੰਜਕ ਦਾ ਕਤਲ ਕਰਵਾਇਆ ਤੇ ਅੱਜ ਅਸੀਂ ਆਪ ਕੰਜਕਾਂ ਪੂਜ ਰਹੇ ਹਾਂ। ਮੈਂ ਇਹ ਨਹੀਂ ਕਹਿੰਦਾ ਵੀ ਕੰਜਕਾਂ ਨਾ ਪੂਜੋ, ਜ਼ਰੂਰ ਪੂਜੋ ਜੀ ਸਦਕੇ, ਪਰ ਜਿਸ ਦਿਨ ਆਪਣੇ ਘਰੇ ਹੁੰਦੀਆਂ ਨਾ ਉਹਨਾਂ ਨੂੰ ਸਵੀਕਾਰ ਕਰਿਆ ਕਰੋ ਰੱਬ ਦੀ ਦਾਤ ਸਮਝ ਕੇ ਪਿਆਰਿਓ। ਉਹ ਕਹਿੰਦੇ ਜੀ ਕੰਜਕਾਂ ਬਿਠਾਓ ਜੀ, ਇਹ ਸਭ ਤੋਂ ਵੱਡਾ ਦਾਨ ਹੁੰਦਾ। ਚਲੋ ਜ਼ਰੂਰ ਕਰੋ ਜੀ, ਆਪਾਂ ਇਸ ਗੱਲ ਨੂੰ ਨਹੀਂ ਕਹਿੰਦੇ, ਜ਼ਰੂਰ ਕਰੋ। ਤੇ ਉਹਨਾਂ ਗਰੀਬਵੰਦ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਹੈ ਅਸੀਂ ਕਦੇ ਉਹਨਾਂ ਵੱਲ ਝਾਤ ਮਾਰੀਏ ਸਾਧ ਸੰਗਤ, ਜਿਹੜੇ ਜਿਹੜੇ ਨੂੰ ਅਸੀਂ ਵੇਖਦੇ ਹਾਂ ਉਹਨਾਂ ਕੋਲੇ ਪੈਰੀਂ ਮੋਜੇ ਨਹੀਂ, ਤਨ ਤੇ ਕੱਪੜਾ ਨਹੀਂ, ਤੇ ਜੇ ਅਸੀਂ ਉਹ ਚੀਜ਼ਾਂ ਕਰੀਏ। ਨਰਾਤਿਆਂ ਦੇ ਵਿੱਚ ਹੀ ਦਾਨ ਕੀਤਾ ਹੋਇਆ ਕਹਿੰਦੇ ਸਭ ਤੋਂ ਵੱਧ ਫਲਦਾ, ਕਿ ਬਾਕੀ ਦਿਨਾਂ ਦੇ ਵਿੱਚ ਦਾਨ ਕੀਤਾ ਹੋਇਆ ਨਹੀਂ ਫਲਦਾ ਹੁੰਦਾ? ਸੋਚੋ ਜਰਾ, ਇਹ ਵਿਚਾਰੋ, ਸਭ ਤੋਂ ਵੱਡੀ ਗੱਲ ਹੈ ਕਿ ਨਰਾਤਿਆਂ ਤੋਂ ਬਿਨਾਂ ਜੇ ਆਪਾਂ ਦਾਨ ਕਰਾਂਗੇ ਕਿ ਉਹ ਦਾਨ ਸਾਡਾ ਲੱਗਣਾ ਨਹੀਂ ਹੈਗਾ, ਕਿ ਉਹ ਦਾਨ ਦਾਨ ਨਹੀਂ ਹੁੰਦਾ? ਸੋ ਇਹਨਾਂ ਚੀਜ਼ਾਂ ਦੀ ਅਸੀਂ ਨਾ ਦੂਰੀ ਦੇ ਵਿੱਚੋਂ ਨਿਕਲੀਏ, ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ ਗੁਰਮੁਖ ਪਿਆਰਿਓ, ਕਿ ਬਾਕੀ ਦਿਨਾਂ ਦੇ ਵਿੱਚ ਅਸੀਂ ਦਾਨ ਕਰੀਏ, ਬਾਕੀ ਦਿਨਾਂ ਨੂੰ ਵੀ ਅਸੀਂ ਸਮਝੀਏ, ਬਾਕੀ ਦਿਨਾਂ ਨੂੰ ਵੀ ਅਸੀਂ ਵਿਚਾਰੀਏ। ਸੋ ਸਾਧ ਸੰਗਤ, ਇਹ ਚੀਜ਼ਾਂ ਨੂੰ ਅਸੀਂ ਜਿੰਨਾ ਸਮਝਣ ਦਾ ਯਤਨ ਕਰਾਂਗੇ ਨਾ ਓਨਾ ਹੀ ਚੰਗਾ ਆ।
ਕਿਉਂਕਿ ਅਸੀਂ ਬਾਕੀ ਦਿਨਾਂ ਦੇ ਵਿੱਚ ਵੀ ਦਾਨ ਕਰੀਏ, ਬਾਕੀ ਦਿਨਾਂ ਨੂੰ ਵੀ ਅਸੀਂ ਸਮਝੀਏ, ਜਿੰਨਾ ਹੋ ਸਕੇ ਸਮਝਣ ਦਾ ਯਤਨ ਕਰੀਏ, ਪ੍ਰਯਾਸ ਕਰੀਏ। ਸੋ ਗੁਰਮੁਖ ਪਿਆਰਿਓ, ਅਸੀਂ ਵਹਿਮਾਂ ਭਰਮਾਂ ਦੇ ਵਿੱਚ ਨਾ ਪਈਏ। ਨਰਾਤਿਆਂ ਦੇ ਵਿੱਚ ਘਰ ਤੋਂ ਇੰਨੇ ਕਿਲੋਮੀਟਰ ਜਾ ਕੇ ਦਾਨ ਕਰਨਾ ਜੀ, ਉਸ ਏਰੀਏ ਦੇ ਵਿੱਚ ਜਾ ਕੇ ਦਾਨ ਕਰਨਾ, ਦੱਖਣ ਵੱਲ ਜਾਣਾ, ਪੱਛਮ ਵੱਲ ਜਾਣਾ, ਉੱਤਰ ਵੱਲ ਜਾਣਾ ਤੇ ਉੱਤਰ ਵੱਲ ਜਾਣਾ, ਇੱਧਰ ਜਾਣਾ, ਇਹਨਾਂ ਚੀਜ਼ਾਂ ਦੀ ਅਸੀਂ ਬਹਿਮਾਦਗੀ ਦੇ ਵਿੱਚੋਂ ਨਿਕਲੀਏ ਤੇ ਅਸੀਂ ਗੁਰੂ ਦੇ ਲੜ ਲੱਗੀਏ। ਯਾਦ ਰੱਖਿਓ ਵੀ ਸਭ ਤੋਂ ਵੱਧ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਪੜ੍ਹਨ ਵਾਲਾ ਤੇ ਸਭ ਤੋਂ ਵੱਧ ਗੁਰੂ ਤੇ ਭਰੋਸਾ ਕਰਨ ਵਾਲਾ, ਤੇ ਯਾਦ ਰੱਖਿਓ ਵੀ ਉਹ ਕਦੇ ਇਹਨਾਂ ਵਹਿਮਾਂ ਭਰਮਾਂ ਵਿੱਚ ਨਹੀਂ ਪੈਂਦਾ, ਤੇ ਜਿਹੜਾ ਇਹਨਾਂ ਵਹਿਮਾਂ ਭਰਮਾਂ ਵਿੱਚ ਪੈਂਦਾ ਉਹ ਗੁਰੂ ਕਾ ਸਿੱਖ ਨਹੀਂ ਹੋ ਸਕਦਾ। ਬਸ ਗੱਲ ਤੇ ਇੱਥੇ ਕੁ ਖੜੀ ਹੈ ਪਿਆਰਿਓ। ਤੇ ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲ ਗਏ ਨਾ, ਜਦੋਂ ਅਸੀਂ ਇਹਨਾਂ ਚੀਜ਼ਾਂ ਦੀ ਜਿਹੜੀ ਹੈ ਰਹਿਨੁਮਾਈ ਕਰਨੀ ਬੰਦ ਕਰ ਦਿੱਤੀ, ਅਸੀਂ ਉੱਦਣ ਸਤਿਗੁਰੂ ਮਹਾਰਾਜ ਜੀ ਦੇ ਪੱਕੇ ਸਿੱਖ ਬਣਾਂਗੇ। ਉੱਦਣ ਸਤਿਗੁਰੂ ਮਹਾਰਾਜ ਜੀ ਦੇ ਪੱਕੇ ਸਿੱਖ ਹੋਣ ਦਾ ਅਸੀਂ ਦਾਅਵਾ ਕਰ ਸਕਦੇ ਹਾਂ, ਉਦੋਂ ਪਹਿਲਾਂ ਨਹੀਂ। ਗੁਰਮੁਖ ਪਿਆਰਿਓ, ਅਸੀਂ ਵਹਿਮਾਂ ਦੇ ਵਿੱਚੋਂ ਨਿਕਲੀਏ। ਸਤਿਗੁਰੂ ਕੀ ਕਹਿੰਦੇ ਆ? ਸਤਿਗੁਰੂ ਕਹਿੰਦੇ ਨੇ ਉਹ ਪਰਮਾਤਮਾ ਕੀ ਹੈ, ਆਖਾਂ ਜੀਵਾਂ ਵਿਸਰੈ ਮਰ ਜਾਓ, ਆਪਣੀ ਸੁਰਤ ਅਜਿਹੀ ਬਣਾਈਏ। ਤੇ ਜਿੱਦਣ ਇਹ ਸੁਰਤ ਬਣ ਗਈ, ਉੱਦਣ ਅਸੀਂ ਇਹਨਾਂ ਫੋਕੇ ਦਾਅਵਿਆਂ ਚੋਂ ਨਿਕਲ ਜਾਵਾਂਗੇ। ਤੇ ਜਿੱਦਣ ਸਾਡੇ ਤੇ ਕਿਰਪਾ ਹੋ ਗਈ, ਉੱਦਣ ਅਸੀਂ ਆਪ ਕਹਾਂਗੇ, ਸਤਿਗੁਰੂ ਤੇਰਾ ਨਾਮ ਖੁੰਦਕਾਰਾ, ਸੱਚੇ ਪਾਤਸ਼ਾਹ ਤੇਰਾ ਨਾਮ ਹੀ ਸਭ ਕੁਝ ਹੈ, ਤੇਰਾ ਨਾਮ ਹੀ ਮੇਰੇ ਲਈ ਸਭ ਕੁਝ ਹੈ। ਸਭ ਪਰਿਵਾਰ ਚੜਾਇਆ ਬੇੜੇ, ਮੇਰੇ ਮਾਲਕ ਜੀ ਤੇਰੀ ਕਿਰਪਾ ਹੋ ਗਈ। ਤੇ ਸਤਿਗੁਰੂ ਮਹਾਰਾਜ ਉੱਦਣ ਸ਼ਬਦ ਇਹ ਨਿਕਲਣਗੇ ਤੇ ਆਪਾਂ ਇਹ ਵੀ ਪੜਾਂਗੇ, ਅੰਤਰਜਾਮੀ ਸੱਚੇ ਸਤਿਗੁਰੂ ਜੀਓ ਤੁਸੀਂ ਤੇ ਮੇਰੇ ਤੇ ਕਿਰਪਾ ਕਰ ਦਿੱਤੀ। ਉੱਦਣ ਸ਼ਬਦ ਆਪਣੇ ਆਪ ਸਹਿਜੇ ਨਿਕਲਣਗੇ। ਤੇ ਗੁਰਮੁਖ ਪਿਆਰਿਓ, ਜਿੱਦਣ ਸਾਡੇ ਜ਼ੁਬਾਨ ਤੋਂ ਸ਼ੁਕਰਾਨਾ ਨਿਕਲਿਆ, ਜਿੱਦਣ ਅਸੀਂ ਖੁਦ ਗੁਰੂ ਦਾ ਸ਼ੁਕਰਾਨਾ ਕਰਨ ਵਾਲੇ ਹੋਏ, ਤੇ ਪਿਆਰਿਓ ਯਾਦ ਰੱਖਿਓ ਉਹੀ ਦਿਨ ਜਿਹੜਾ ਹੈ ਸਭ ਤੋਂ ਵਧੀਆ ਤੇ ਚੰਗਾ ਦਿਨ ਹੋਏਗਾ। ਤੇ ਜਿਸ ਦਿਨ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਗਈ ਤੇ ਉਹੀ ਸਭ ਤੋਂ ਵਧੀਆ ਦਿਨ ਹੋਏਗਾ, ਸਾਡੇ ਲਈ ਸਭ ਤੋਂ ਨਿਵੇਕਲਾ ਦਿਨ ਹੋਏਗਾ। ਸਤਿਗੁਰੂ ਮਹਾਰਾਜ ਸਾਡੇ ਤੇ ਉਦਣ ਹੀ ਕਿਰਪਾ ਕਰਨਗੇ। ਸੋ ਗੁਰਮੁਖ ਪਿਆਰਿਓ, ਇਹਨਾਂ ਚੀਜ਼ਾਂ ਨੂੰ ਅਸੀਂ ਸਮਝੀਏ, ਇਹਨਾਂ ਚੀਜ਼ਾਂ ਨੂੰ ਅਸੀਂ ਵਿਚਾਰਨ ਦਾ ਯਤਨ ਕਰੀਏ। ਸੋ ਪਿਆਰਿਓ, ਆਪਾਂ ਵਹਿਮਾਂ ਭਰਮਾਂ ਦੇ ਵਿੱਚੋਂ ਦੂਰ ਹੋਈਏ, ਗੁਰੂ ਦੀ ਬਾਣੀ ਨੂੰ ਪੜ੍ਹੀਏ, ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਨ। ਵਾਹਿਗੁਰੂ ਜੀ।